ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਨਵੀਂ ਵੀਡੀਓ ਦੇ ਵਿੱਚ ਸਵਾਗਤ ਆ ਤੁਹਾਡਾ। ਅੱਜ ਦੀ ਵੀਡੀਓ ਵਿੱਚ ਆਇਆ ਹੋਇਆ ਮੈਂ ਗੁਰਦੁਆਰਾ ਭੱਠਾ ਸਾਹਿਬ ਤੇ ਆਪਾਂ ਤੁਹਾਨੂੰ ਕਰਵਾਉਂਦੇ ਆ ਇੱਥੇ ਦੇ ਦਰਸ਼ਨ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਅਸੀਂ ਪਹੁੰਚ ਗਏ ਹੋਏ ਹਾਂ। ਅੱਜ ਦੀ ਯਾਤਰਾ ਅਸੀਂ ਦੋ ਜਾਣੇ ਕਰ ਰਹੇ ਹਾਂ, ਮੈਂ ਆ ਤੇ ਮੇਰੇ ਨਾਲ ਮੇਰਾ ਇਹ ਸਾਥੀ ਆ। ਸਾਡੀ ਯਾਤਰਾ ਚੱਲਣੀ ਹੈ 2 ਦਿਨ ਤੇ ਆਪਾਂ ਤੁਹਾਨੂੰ ਕਾਫੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣੇ ਆ। ਬਣੇ ਰਹੋ ਵੀਡੀਓ ਦੇ ਵਿੱਚ ਤੇ ਦਿਖਾਉਂਦੇ ਹਾਂ ਆਪਾਂ ਤੁਹਾਨੂੰ ਅੰਦਰੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਈਏ। ਸੋ ਇਹ ਆ ਗੁਰਦੁਆਰਾ ਸਾਹਿਬ ਅੰਦਰੋਂ। ਇੱਧਰ ਜੋੜਾ ਘਰ ਅਸੀਂ ਜੋੜੇ ਜਮ੍ਹਾਂ ਕਰਵਾਤੇ ਹੋਏ ਆ। ਹੁਣ ਚੱਲੀਏ ਗੁਰਦੁਆਰਾ ਸਾਹਿਬ ਦੇ ਅੰਦਰ, ਮੱਥਾ ਟੇਕ ਕੇ ਆਈਏ ਤੇ ਤੁਹਾਨੂੰ ਵੀ ਕਰਵਾਈਏ ਦਰਸ਼ਨ।
ਅੰਬ ਲੱਗੇ ਹੋਏ ਆ ਨਾ। ਸੋ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜੀ। ਵੀਡੀਓ ਪੌਜ਼ ਕਰਕੇ ਤੁਸੀਂ ਪੜ੍ਹ ਸਕਦੇ ਹੋ, ਬਾਕੀ ਮੈਂ ਤੁਹਾਨੂੰ ਦੱਸ ਦਿੰਦਾ। ਇਸ ਸਥਾਨ 'ਤੇ ਗੁਰੂ ਸਾਹਿਬ ਜੀ 4 ਵਾਰ ਆਏ ਸੀ, ਗੁਰੂ ਗੋਬਿੰਦ ਸਿੰਘ ਜੀ। ਅਤੇ ਇੱਕ ਵਾਰ ਕੀ ਹੋਇਆ, ਗੁਰੂ ਸਾਹਿਬ ਦੇ ਨਾਲ ਜੋ ਸਿੰਘ ਸੀ ਉਹਨਾਂ ਨੇ ਜਿੱਦਾਂ ਕਿ ਆਰਾਮ ਕਰਨਾ ਸੀ, ਤਾਂ ਉਹਨਾਂ ਨੇ ਕੋਈ ਆਰਾਮ ਕਰਨ ਦੇ ਲਈ ਕੋਈ ਜਗ੍ਹਾ ਪੁੱਛੀ, ਤਾਂ ਉੱਥੋਂ ਦੇ ਦੱਸਣ ਵਾਲਿਆਂ ਨੇ ਕੁਛ ਮਜ਼ਾਕੀਆ ਲਹਿਜੇ ਦੇ ਨਾਲ ਦੱਸਤਾ ਭੱਠੇ ਵੱਲ ਨੂੰ ਇਸ਼ਾਰਾ ਕਰਕੇ ਵੀ ਇੱਧਰ ਕਰ ਸਕਦੇ ਹੋ ਤੁਸੀਂ ਆਰਾਮ। ਸੋ ਗੁਰੂ ਸਾਹਿਬ ਨੇ ਜਿੱਦਾਂ ਹੀ ਘੋੜਾ, ਨੀਲਾ ਘੋੜਾ ਇਤਿਹਾਸ ਵਿੱਚ ਜੋ ਦੱਸਿਆ ਗਿਆ ਵਾ, ਜਿੱਦਾਂ ਹੀ ਉਹ ਭੱਠੇ ਵੱਲ ਨੂੰ ਚੜ੍ਹਿਆ ਅਤੇ ਪੈਰ ਉਹਦਾ ਖੁਰ ਲੱਗਿਆ ਤਾਂ ਭੱਠਾ ਜਿਹੜਾ ਭਖ ਰਿਹਾ ਸੀਗਾ ਪੂਰੇ ਅੱਗ ਦੇ ਸੇਕ ਨਾਲ, ਉਹ ਠੰਡਾ ਹੋ ਗਿਆ। ਸੋ ਤੁਸੀਂ ਗੁਰਦੁਆਰਾ ਸਾਹਿਬ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਵੇਖਿਆ ਵੀ ਹੋਣਾ, ਉੱਥੇ ਨੀਚੇ ਘੋੜੇ ਦੇ ਖੁਰ ਦੇ ਨਿਸ਼ਾਨ ਹੈਗੇ ਆ ਹਜੇ ਵੀ, ਜਿੱਥੇ ਤੁਸੀਂ ਦਰਸ਼ਨ ਕਰੇ ਆ। ਸੋ ਇਹ ਹੈ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ। ਸੋ ਇੱਥੇ ਤੁਸੀਂ ਆ ਸਕਦੇ ਹੋ, ਜੋ ਕਿ ਇਤਿਹਾਸਿਕ ਸਥਾਨ ਆ। ਬਾਕੀ ਗੁਰਦੁਆਰਾ ਸਾਹਿਬ ਮੈਂ ਤੁਹਾਨੂੰ ਦਿਖਾਤਾ ਹੋਇਆ, ਅੰਦਰੋਂ ਵੀ ਬਾਹਰੋਂ ਵੀ। ਮਿਲਦੇ ਹਾਂ ਆਪਾਂ ਤੁਹਾਨੂੰ ਫਿਰ ਹੁਣ ਅਗਲੀ ਵੀਡੀਓ ਦੇ ਵਿੱਚ। ਇਹਦੇ ਤੋਂ ਬਾਅਦ ਵੇਖਦੇ ਆਪਾਂ ਕਿਹੜੇ ਗੁਰਦੁਆਰਾ ਸਾਹਿਬ ਦਰਸ਼ਨ ਕਰਦੇ ਹਾਂ ਤੇ ਜਿੱਦਾਂ ਹੀ ਜਾਂਦੇ ਹਾਂ ਤੇ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ।